ਸ਼ੀਸ਼ੇ ਦੇ ਆਸੇ-ਪਾਸੇ ਬਿਠਾ ਕੇ ਫੋਨਾਂ ਤੇ ਗੱਲ ਕਰਾਈ ਬੀਜੇਪੀ ਵਾਲਿਆ ਤੁਸੀਂ ਤੱਕਾ ਕਰੀ ਜਾਂਦੇ ਆ ਮਾਦਵੀ ਪਾਰਟੀ ਦੇ ਨਾਲ ਏ ਇਮਾਨਦਾਰ ਬੰਦੇ ਤੁਹਾਨੂੰ ਚੰਗੇ ਨਹੀਂ ਲੱਗਦੇ ਸਾਦਾ ਮੁੱਖ ਮੰਤਰੀ ਵਾਝਣਿਆ ਪੰਜਾਬ ਦਾ ਹਾ ਭਗਵਾਨ ਤੁਮਾਨ ਤੁਰੰ데 ਫਿਰਦਾ ਕਿਵੇਂ ਭਗਵਾਨ ਤੁਮਾਨ ਸਿਆ ਕੀ ਹਾਲ ਆ ਤੇਰੇ ਥੋੜਾ ਕੇਦਰੀਵਾਲ ਅੰਦਰ ਕੀਤਾ ਤੇ ਤੂੰ ਰੋਂਦਾ ਫਿਰਦਾ ਕਿ ਤੁਹਾਡੀ ਮੁਲਾਕਾਤ ਠੀਕ ਨਹੀਂ ਹੁੰਦੀ ਸ਼ੀਸ਼ਿਆਂ ਦੇ ਆਸੇ-પાસੇ ਬਿਠਾ ਦਿੰਦੇ ਆ ਕਦੇ ਬਾਸ਼ਨਾ ਅੱਗੇ ਰੋਂਦਾ ਫਿਰਦਾ ਅੱਜ ਤੇਰਾ ਦਰਦ ਤੈਨੂੰ ਪਤਾ ਲੱਗ ਰਿਹਾ ਤੇਰਾ ਕੇਸਰੀਵਾਲ ਤੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਉਹ ਦਿੱਲੀ ਦਾ ਤੂੰ ਪੰਜਾਬ ਦਾ ਰਿਸ਼ਤਾ ਕੀ ਆ ਰਿਸ਼ਤਾ ਸਿਰਫ ਇਹ ਆ ਕਿ ਤੈਨੂੰ ਉਹਨੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਦੂਜਾ ਰਿਸ਼ਤਾ ਕਿ ਤੇਰੀ ਪਾਰਟੀ ਦਾ ਮੋਢੀ ਆ ਤੀਜਾ ਰਿਸ਼ਤਾ ਕਿ ਤੇਰੇ ਵਰਗੇ ਨੂੰ ਉਹਨੇ ਮੁੱਖ ਮੰਤਰੀ ਬਣਾਤਾ ਚੌਥਾ ਰਿਸ਼ਤਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਤੇ ਉਹ ਦਿੱਲੀ ਦਾ ਮੁੱਖ ਮੰਤਰੀ ਦੋਨੇ ਇੱਕੋ ਪਾਰਟੀ ਦੇ ਪੰਜਵਾਂ ਰਿਸ਼ਤਾ ਕੋਈ ਵੀ ਨਹੀਂਗਾ ਹੁਣ ਸੋਣੇ ਇਧਰ ਗੱਲ ਆਪ ਦੇ ਵਾਲੀ ਰੋਂਦਾ ਫਿਰਦਾ ਉਹਨਾਂ ਮਾਵਾਂ ਨੂੰ ਵੇਖ ਜਿਨ੍ਹਾਂ ਦੇ ਪੁੱਤ ਉਹ ਡਿਬੜੂਗੜ ਜੇਲ੍ਹਾਂ ਦੇ ਵਿੱਚ ਸਾੰਦ ਦੇ ਵਿੱਚ ਸਿੱਟੇ ਆ ਉਹਨਾਂ ਦੀ ਮੁਲਾਕਾਤ ਵੇਹ ਕੌਣ ਕਰਾਉਂਦਾ ਔਰ ਉਹਨਾਂ ਨੂੰ ਸਿੱਟਿਆ ਕਿੱਥੇ ਆ ਤੇਰੀਆਂ ਤਾਂ ਟੈਲੀਫੋਨਾਂ ਤੇ ਗੱਲਾਂ ਹੋ ਜਾਂਦੀਆਂ ਤੇਰੀਆਂ ਤਾਂ ਸ਼ੀਸ਼ੇ ਦੇ ਆ ਮੋਸਮ ਨੇ ਗੱਲਾਂ ਹੋ ਜਾਂਦੀਆਂ ਪਰ ਉਹ ਮਾਂ ਨੂੰ ਵੇਖ ਜਿਹਦਾ ਪੁੱਤ ਪਹਿਲਾਂ ਤੂੰ ਇੱਥੋਂ ਜਿਹੜਾ ਕਹ ਲੋ ਸੈਂਕੜਿਆਂ ਦੀ حساب ਦੇ ਨਾਲ ਦੂਰੀ ਤੇ ਸਿੱਟਿਆ ਆਸਾਮ ਸਿੱਟਿਆ ਪ੍ਰਧਾਨ ਮੰਤਰੀ ਬਾਜੇ ਕੇ ਵਰਗੇ ਦੂਰ ਸਟਾਏ ਡਿਬੜੂਗੜ ਜ਼ਿਲ੍ਹਾ ਚ ਪਚਾਏ ਉਹ ਸਾਰਾ ਪੰਜਾਬ ਉਹਦੇ ਨਾਲ ਸੀ ਉਹਦਾ ਕੋਈ ਦੋਸ਼ ਨਹੀਂ ਸੀ ਥੋਡੇ ਤੇ ਤਾਂ 100 ਕਰੋੜ ਦਾ ਕਪਲਾ ਬੋਲਦਾ ਸ਼ਰਾਬ ਦਾ ਬੋਲਦਾ ਕਪਲਾ ਪਰ ਉਹਨੇ ਤੇ ਨਾ ਕੋਈ ਚੋਰੀ ਕੀਤੀ ਸੀ ਨਾ ਕੋਈ ਠੱਗੀ ਮਾਰੀ ਸੀ ਨਾ ਕੋਈ ਚਿੱਟਾ ਵੇਚਿਆ ਸੀ ਕਸੂਰ ਕੀ ਸੀ ਅਖਿਓ ਨੇ ਆਪਦੇ ਸਿਰ ਤੇ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਗਿਆ ਉਹਦਾ ਕਸੂਰ ਸੀ ਤਾਂ ਉਹਦਾ ਸਜ਼ਾ ਦੇਣ ਦਾ ਹੱਕਦਾਰ ਸੀ ਅਕਾਲ ਤਖਬ ਸਾਹਿਬ ਅਕਾਲ ਤਖਬ ਸੇਬ ਦੇ ਜਥੇਦਾਰ ਸੀ ਉਹਨਾਂ ਟਾਈਮਾਂ ਤੇ ਉਹ ਸਜ਼ਾ ਦੇ ਸਕਦੇ ਸੀ ਪਰ ਭਗਵੰਤ ਮਾਨਸਿਆਂ ਆਸਾਮ ਉਹ ਕੋਈ ਜੇਲ੍ਹਾਂ ਦੇ ਵਿੱਚ ਸਿੱਟਣਾ ਡਿਬੜੂ ਕਰਦੀਆਂ ਜੇਲ੍ਹਾਂ ਦੇ ਵਿੱਚ ਉਹ ਕੋਈ ਵੀ ਹੱਕਦਾਰ ਨਹੀਂ ਸੀ ਉਹਨੂੰ ਡਿਬੜੂਗਰ ਜੇਲ੍ਹਾਂ ਦੇ ਵਿੱਚ ਸਿੱਟਣ ਦਾ ਨੰਬਰ 2 ਤੇ ਆ ਜਿਹੜੇ ਪੰਜਾਬ ਵਾਸਤੇ ਬੋਲਦੇ ਆ ਉਹਨਾਂ ਤੇ ਪਰਚੇ ਪਾਉਣੇ ਉਹਨਾਂ ਨੂੰ ਬਰਫਾਂ ਤੇ ਲਟਾਉਣਾ ਜਾਂ ਉਹਨਾਂ ਤੇ ਨਸ਼ਿਆਂ ਦਾ ਪਰਚਾ ਪਾਉਣਾ ਗਾਨੀ ਚੋਰੀ ਦਾ ਪਰਚਾ ਪਾਉਣਾ ਇਹ ਕਿੰਨੇ ਸਹੀ ਆ ਜੇਕਰ ਪੰਜਾਬ ਦੇ ਸਿੱਖਾਂ ਨੇ ਅੰਮ੍ਰਿਤਸਰ ਧਰਨਾ ਲਾਇਆ ਧਰਨਾ ਕਾਦਾ ਲਾਇਆ ਕਿ ਸਾਡੇ ਪੰਜਾਬ ਦੇ ਯੋਧਿਆਂ ਨੂੰ ਪੰਜਾਬ ਦੇ ਵਿੱਚ ਲਿਆਓ ਔਰ ਜਿਹੜਾ ਕਹ ਲੋ ਪੰਜਾਬ ਦੀਆਂ ਜੇਲਾਂ ਚ ਲਿਆਓ ਉਹਦੀ ਮਾਂ ਭੁੱਖ ਹੜਤਾਲ ਤੇ ਬੈੰਦੀ ਆ ਉਲਟਾ ਉਹਦੀ ਅੰਮ੍ਰਿਤਪਾਲ ਖਾਲਸਾ ਦੀ ਮਾਂ ਤੇ ਪਰਚੇ ਹੁੰਦੇ ਆ ਉੱਥੇ ਤੈਨੂੰ ਦੰਗਲਾ ਪੈਂਦੀਆਂ ਉਸ ਮਸਲੇ ਤੇ ਤੂੰ ਬੋਲਦਾ ਨਹੀਂ ਤੇ ਅੱਜ ਕੇ ਆਹੋ ਅੱਜ ਇਸ ਮਸਲਿਆਂ ਤੇ ਰੋਂਦਾ ਫਿਰਦਾ ਭਗਵੰਤ ਮਾਨਸਿਆਂ ਪੰਜਾਬ ਚਿੱਟੇ ਦੇ ਨਾਲ ਤਬਾਹ ਕਰਤਾ ਪੰਜਾਬ ਦੀਆਂ ਮਾਵਾਂ ਰੋਂਦੀਆਂ ਜਿਨ੍ਹਾਂ ਦੇ ਕੱਲੇ-ਕੱਲੇ ਪੁੱਤ ਚਿੱਟੇ ਦੇ ਵਿੱਚ ਤਬਾਹ ਹੋਏ ਆ ਤੇ ਅੱਜ ਤੂੰ ਰੋਂਦਾ ਫਿਰਦਾ ਓ ਹਾ ਹਾ ਅੱਜ ਤੇਰੀ ਤਾਂ ਸਿਰਫ ਮੁਲਾਕਾਤ ਨਹੀਂ ਹੋਈ ਇਲੈਕਸ਼ਨਾਂ ਤੋਂ ਬਾਅਦ ਕੇਜਰੀਵਾਲ ਨੇ ਬਾਹਰ ਆ ਜਾਣਾ ਸਾਨੂੰ ਤੇ ਵੀ ਨਹੀਂ ਪਤਾ ਕਿ ਹੋ ਸਕਦਾ ਕੇਜਰੀਵਾਲ ਅੰਦਰ ਕੀਤਾ ਹੋਵੇ ਕੋਈ ਫਿਕਸ ਮੈਚ ਹੋਵੇ ਉਹਨੂੰ ਤੁਸੀਂ ਇਮਾਨਦਾਰ ਕਹਿ ਰਿਆਂ ਹੋਊਗਾ ਕੇਸਰੀਵਾਲ ਇਮਾਨਦਾਰ ਮੈਂ ਵੀ ਕਹਿਣਾ ਕੇਸਰੀਵਾਲ ਇਮਾਨਦਾਰ ਆ ਪਰ ਕੇਸਰੀਵਾਲ ਦਾ ਰੌਲਾ ਪੈਂਦਾ ਕੰਡੇ ਕਰੋੜਾਂ ਰੁਪਈਆ ਆਪਦੇ ਪੁਰਾਣੇ ਬੰਗਲੇ ਤੇ ਲਾਉਂਦਾ ਉਸ ਟਾਈਮ ਤੇ ਥੋੜਾ ਇਮਾਨਦਾਰ ਲੋਕਾਂ ਬਾਰੇ ਕਿਉਂ ਨਹੀਂ ਸੋਚਦਾ ਝੁੱਗੀ ਝੌਂਪੜੀਆਂ 'ਚ ਰਹਿਣ ਵਾਲਿਆਂ ਬਾਰੇ ਕਿਉਂ ਨਹੀਂ ਸੋਚਦਾ ਲੱਖਾਂ ਰੁਪਈਆਂ ਦੀਆਂ ਚਟਾਈਆਂ ਲੈਂਦਾ 8-8 ਲੱਖ ਰੁਪਏ ਦੀਆਂ 21-21 ਲੱਖ ਰੁਪਏ ਦੇ ਨਾਲ ਮਾਰੀਆਂ ਲੈਂਦਾ ਉਸ ਟਾਈਮ ਤੇ ਤੇਰੇ ਇਮਾਨਦਾਰ ਲੀਡਰ ਨੂੰ ਕਿਉਂ ਨਹੀਂ ਲੋਕਾਂ ਦਾ ਦਰਦ ਆਉਂਦਾ ਸੁਣ ਪੰਜਾਬ ਦੀ ਗੱਲ ਸੁਣ ਸ਼ਰਾਬ ਦੇ ਬੋਤਲ ਤੇ ਲਿਖਿਆ 160 ਰੁਪਏ ਵਿਕੀ ਜਾਂਦੀ 217 ਦੀ ਕਈ ਥਾਵਾਂ ਤੇ 240 ਦੀ ਇੱਕ ਬੰਦੇ ਨਾਲ 100 ਰੁਪਏ ਦਾ ਘਪਲਾ ਪਰ ਪੰਜਾਬ ਦੇ ਲੋਕ ਚਲ ਵਿਚਾਰੇ ਨਹੀਂ ਬੋਲਦੇ ਉੱਥੇ ਜੇਕਰ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਵੇ ਤਾਂ ਦਿੱਲੀ ਦਾ 100 ਕਰੋੜ ਰੁਪਇਆ ਕਪਲੇ ਇੱਕ ਜਣੇ ਦੇ ਨਾਲ 100 ਕਰੋੜ ਰੁਪਇਆ ਬੰਦਾ ਔਰ ਜਿਹੜਾ ਕਹੋ ਮਹੀਨੇ ਦਾ 3000 ਕਰੋੜ ਸਾਲ ਦਾ 36000 ਕਰੋੜ 36 ਦੇ 36 72 72000 ਕਰੋੜ ਰੁਪਇਆ ਤੇਰੀ ਸਰਕਾਰ ਦੇ ਵਿੱਚ ਕਪਲਾ ਹੋਇਆ ਸ਼ਰਾਬ ਦਾ ਉੱਥੇ ਕੌਣ ਜਾਊਗਾ ਅੱਜ ਰੋਂਦਾ ਫਿਰਦਾ ਕਿੰਦਾ ਭੰਡਾ ਪਡੋਰੀਆ ਕਿੰਨਾ ਕਪਾ ਇੱਕ ਮੁੱਠੀ ਚੱਕ ਲਾ ਦੂਜੀ ਤਿਆਰ ਲੋਕਾਂ ਨੂੰ ਨਜਾਇਜ਼ ਜੇਲਾ ਚ ਸਿੱਟਿਆ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ ਸਾਡੇ ਨੌਜਵਾਨਾਂ ਨੂੰ ਕੁੱਟਿਆ ਤੁਹਾਡੀਆਂ ਮੂੰਹ ਬੋਲੀਆਂ ਭੈਣਾਂ ਅਜ ਧੱਕੇ ਖਾਈ ਜਾਂਦੀਆਂ ਇਹ ਸਰਾਫਾ ਉਹ ਭਗਵੰਤ ਮਾਨਾ ਇਹ ਸਰਾਫਾ ਇਹ ਸਰਾਫਾ ਲੋਕਾਂ ਦੇ ਤੂੰ ਹੀ ਕਹਿੰਦਾ ਹੁੰਦਾ ਸੀ ਨਾ ਮੁੱਕ ਮਾਰਦਾ ਨਾ ਲੱਤ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਥੋੜੀ ਮੱਤ ਮਾਰਤੀ ਓ ਮਾਰਤੀ ਓ ਮਾਤੇ ਤੁਹਾਡੇ ਕਈ ਮੰਤਰੀਆਂ ਦਾ ਰੌਲਾ ਪਿਆ ਤੁਸੀਂ ਉਹਨਾਂ ਨੂੰ ਜੇਲਾ ਚ ਨਹੀਂ ਸੁੱਟਿਆ ਕਈ ਇੱਥੇ ਲੋਕਾਂ ਨੇ ਪੰਜਾਬ ਦੀ ਆਵਾਜ਼ ਚੱਕੀ ਉਹਨਾਂ ਨੂੰ ਤੂੰ ਜੇਲਾ ਚ ਸਿੱਟਿਆ ਅੱਜ ਰੋਂਦਾ ਫਿਰਦਾ ਮੁਲਾਕਾਤ ਨਹੀਂ ਕਰਾਈ ਤੇਰੀ ਸਾਹਿਬ ਦੀ ਪਹਿਲਾ ਪੰਜਾਬ ਦੇ ਲੋਕਾਂ ਦਾ ਤਾਂ ਬਨ ਜਾ ਓਏ ਕੱਲਿਆਂ ਕੱਲੇ ਕੱਲੇ ਪੁੱਤਾਂ ਦਾ ਮਾਬਾ ਰੋਂਦਾ ਫਿਰਦਾ ਭਗਵੰਤ ਮਾਨਸਿਆ ਕੱਲੇ ਕੱਲੇ ਪੁੱਤ ਮਾਵਾਂ ਦੇ ਚਿੱਟੇ 'ਚ ਤਬਾਹ ਹੋ ਗਿਓ ਭਗਵੰਤ ਮਾਨਸਿਆ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਹੋ ਗਿਆ ਭਗਵੰਤ ਮਾਨਸਿਆ ਧੀਆਂ ਜਿੰਨਾ ਨੂੰ ਕੋਈ ਪਿੰਡ ਦੇ ਬੰਦੇ ਨਾਲ ਨਹੀਂ ਘਰਦਾ ਸੀ ਉਹਨਾਂ ਨੂੰ ਸੱਤ ਸਮੁੰਦਰੋਂ ਪਾਰ ਕੱਲਣ ਲੱਗੇ ਓ ਭਗਵੰਤ ਮਾਨਸਿਆ ਤੇਰੀ ਸਰਕਾਰ ਦੇ ਵਿੱਚ ਜੁਮਲੇਬਾਜੀ ਇਸਤਿਹਾਰ ਵਾਧੂ ਹੋ ਗਏ ਓ ਭਗਵੰਤ ਮਾਨਸਿਆ ਜਿੰਨੇ ਦਿਨ ਕੇਸਰੀਵਾਲ ਅੰਦਰ ਉਹਨੇ ਦਿਨ ਪੰਜਾਬ ਦਾ ਕਰੋੜਾ ਰੁਪਿਆ ਬਚ ਗਿਆ ਉਹ ਭਗਵੰਤ ਮਾਨਸੇਾ ਪੰਜਾਬ ਪੰਜਾਬ 55000 ਕਰੋੜ ਰੁਪਿਆ 4-4 ਘੰਟਿਆਂ ਦੀ ਰੈਲੀ ਦੇ ਵਿੱਚ ਤੁਸੀਂ ਡਾਉਂਦੇ ਸੀ ਇਹ ਬਚ ਗਿਆ ਭਗਵੰਤ ਮਾਨਸੇਾ ਇਹ ਬਚ ਗਿਆ ਆ ਬੁਲਟ ਪ੍ਰੂਫ ਵਾਟਰ ਪ੍ਰੂਫ ਟੈਂਟ ਤੁਸੀਂ ਲਾਉਂਦੇ ਸੀ ਭਗਵੰਤ ਮਾਨਸਿਆ 1 ਕਰੋੜਾ ਰੁਪਇਆ ਬਚ ਗਿਆ ਕਿਹੜੇ ਧੱਕੇ ਦੀਆਂ ਗੱਲਾਂ ਕਰਦਾ ਰੋਡ ਵਿੱਚ ਬੱਸਾਂ ਤੁਸੀਂ ਆਪ ਦੀਆਂ ਆਪ ਦੀਆਂ ਰੇਲੀਆਂ ਦੇ ਵਿੱਚ ਲੈ ਕੇ ਜਾਂਦੇ ਸੀ ਉਹ ਭਗਵੰਤ ਮਾਨਸਿਆ ਅੱਜ ਰੋਣਾ ਅਮਰਤਪਾਲ ਹੋਰੀ ਜੇਲਾ ਚ ਤੂੰ ਸਤਾਏ ਭਗਵੰਤ ਮਾਨਸਿਆ ਸਾਡੇ ਪੰਜਾਬ ਦੇ ਨੌਜਵਾਨ ਡਿਬਰੂ ਗਰਦਿਆ ਜੇਲਾ ਚ ਸਟਾਉਣ ਵਾਲਿਆ ਤੂੰ ਤਾਂ ਕੱਲਾ ਰੋਂਦਾ ਫਿਰਦਾ ਇੱਥੇ ਉਹਨਾਂ ਮਾਵਾਂ ਨੂੰ ਪੁੱਛ ਉਹਦੀ ਮਾਂ ਵੀ ਪਰਚੇ ਚ ਪਵਾਤੀ ਉਹ ਭਗਵੰਤ ਮਾਨਸਿਆ ਤੇਰੇ ਤੇ ਤੇਰੇ ਤੇ 3 ਕਰੋੜ ਲੋਕਾਂ ਨੇ ਵਿਸ਼ਵਾਸ ਕੀਤਾ ਤੇ ਤੂੰ ਉਹਨਾਂ 3 ਕਰੋੜ ਲੋਕਾਂ ਦਾ ਵਿਸ਼ਵਾਸ ਘਾਤੀ ਨਿਕਲਿਆ ਪਰਭਵੰਤ ਮਾਨਸਿਆ ਕਿਹੜੀਆਂ ਗੱਲਾਂ ਕਰਦਾ ਅੱਜ ਤੈਨੂੰ ਐਮਪੀ ਚੋਣਾ ਲੜਨ ਵਾਸਤੇ ਬੰਦੇ ਨਹੀਂ ਥਿਆਉਂਦੇ ਓ ਭਗਵੰਤ ਮਾਨਸਿਆ ਅੱਜ ਰੋਣਾ ਪੰਜਾਬ ਦੇ ਲੋਕਾਂ ਦਾ ਸਰਾਫਾ ਭਗਵੰਤ ਮਾਨਸਿਆ ਰੋਣਾ ਤਾਂ ਸਟਾਟ ਹੋਇਆ ਹੁਣ ਸਾਰੀ ਉਮਰ ਰੋਂਦੇ ਰਹਿਂਗਾ ਭਗਵੰਤ ਮਾਨਸਿਆ ਸਾਰੀ ਉਮਰ ਰੋਂਦਾ ਰਹੇਗਾ ਭਗਵੰਤ ਮਾਨਸਿਆ ਤੈਨੂੰ ਪੰਜਾਬ ਦੇ ਲੋਕਾਂ ਦਾ ਤੇ ਤੇਰੇ ਕੇਦਰੀਵਾਲੂ ਤੇਰੇ 92 ਐਮਐਲਏ ਨੂੰ ਪੰਜਾਬ ਦੇ 3 ਕਰੋੜ ਲੋਕਾਂ ਦਾ ਸਰਾਫਾ ਭਗਵੰਤ ਮਾਨਸਿਆ ਤੈਨੂੰ ਸਰਾਫਾ ਯਾਦ ਰੱਖ ਲੋ ਜੇਕਰ ਪੰਜਾਬ ਦੇ ਲੋਕੋ ਮਾ ਕੋਈ ਗਲਤ ਗੱਲ ਗਲਤ ਕੀਤੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਪਰ ਇਹ ਅੱਜ ਰੋਵੇ ਨਾ ਪੰਜਾਬ ਦੇ 3 ਕਰੋੜ ਲੋਕਾਂ ਨੂੰ ਰਵਾਇਆ ਤੂੰ ਤਾਂ ਕੱਲਾ ਰੋਈ ਜਾਣਾ 3 ਕਰੋੜ ਲੋਕਾਂ ਦੀ ਬਦ ਸੀਸ ਦਾ ਜਵਾਬ ਦੇਣਾ ਪਵੇਗਾ ਭਗਵੰਤ ਮਾਨਸਿਆਂ ਯਾਦ ਰੱਖ ਯਾਦ ਰੱਖ